ਆ ਤਾਂ ਹੱਦ ਹੀ ਹੋ ਗਈ ਹੈ। ਵੇਖੋ ਕਿਵੇਂ ਇੱਕ ਬਜ਼ੁਰਗ ਤੇ ਸ਼ਰੇਆਮ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕਰਨ ਤੋਂ ਬਾਅਦ ਇੱਟਾਂ ਰੋੜਿਆਂ ਦੀ ਬਰਸਾਤ ਕਰ ਦਿੱਤੀ ਗਈ ਹੈ। ਤਾਂ ਲੁਧਿਆਣਾ ਦੇ ਸ਼ੇਰਪੁਰ ਇਲਾਕੇ ਦੇ ਵਿੱਚ ਉਸ ਵੇਲੇ ਹੰਗਾਮਾ ਹੋਇਆ ਜਦ ਇੱਕ ਫੈਕਟਰੀ ਦੇ ਬਾਹਰ ਕੁਝ ਲੋਕਾਂ ਨੇ ਕਬਜ਼ਾ ਕਰਨ ਦੇ ਦੌਰਾਨ ਬਜ਼ੁਰਗ ਵਿਅਕਤੀ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਤੇ ਇੱਟਾਂ ਰੋੜਿਆਂ ਦੇ ਨਾਲ ਹਮਲਾ ਕਰ ਦਿੱਤਾ ਹੈ। ਹਾਲਾਂਕਿ ਇਹ ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈਆਂ ਨੇ। ਪੀੜਤ ਦੇ ਬੇਟੇ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਫੈਕਟਰੀ ਸਾਹਮਣੇ ਮੱਛੀ ਮੰਡੀ ਦੇ ਵਿੱਚ ਕੰਮ ਕਰਦੇ ਕੁਝ ਲੋਕਾਂ ਵੱਲੋਂ ਕਬਜ਼ਾ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਉਹਨਾਂ ਦੀ ਫੈਕਟਰੀ ਸਾਹਮਣੇ ਇੱਟਾਂ ਨੂੰ ਸਾਈਡ ਤੇ ਕਰਨ ਦੇ ਲਈ ਜਦ ਕਿਹਾ ਗਿਆ ਤਾਂ ਇਸੇ ਦੌਰਾਨ ਹੀ ਕੁਝ ਵਿਅਕਤੀਆਂ ਨੇ ਉਹਨਾਂ ਦੇ ਪਿਤਾ ਤੇ ਇਸ ਤਰੀਕੇ ਦੇ ਨਾਲ ਹਮਲਾ ਕਰ ਦਿੱਤਾ। ਤਸਵੀਰਾਂ ਵੇਖ ਕੇ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ ਕਿ ਕਿੱਦਾਂ ਹੱਦਾਂ ਪਾਰ ਕਰਦਿਆਂ ਹੋਇਆਂ ਇਸ ਬਿਰਧ ਵਿਅਕਤੀ ਤੇ ਇਸ ਤਰੀਕੇ ਦੇ ਨਾਲ ਹਮਲਾ ਕਰ ਦਿੱਤਾ ਗਿਆ। ਉਧਰ ਪੀੜਤ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ।
ਮੈਂ ਕੇਐਸ ਕਾਂਗੜੀ ਦਾ ਪ੍ਰੋਪਰਾਈਟਰ ਹਾਂ।
ਮੈਂ ਕਰਕੇ ਜੀ।
ਮੇਰੀ ਫੈਕਟਰੀ ਦੇ ਅੱਗੇ ਆਣ ਕੇ ਕੁਝ ਮੱਛੀ ਬਾਜ਼ਾਰ ਵਾਲਿਆਂ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ। ਜੀ।
ਸਰਕਾਰੀ ਗਲੀ 'ਚ ਕਬਜ਼ਾ ਕਰ
ਸਰਕਾਰੀ ਗਲੀ 'ਚ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਰਾਮ ਪ੍ਰਸਾਦ ਉਹਦਾ ਨਾਮ ਹੈ, ਉਹਦਾ ਬੇਟਾ ਆਣ ਕੇ ਉਹਨਾਂ ਨੇ ਮੱਛੀ ਗੰਡਾਸਿਆਂ ਨਾਲ ਹਮਲਾ ਕੀਤਾ ਮੇਰੇ ਉੱਤੇ ਔਰ ਉਹਨਾਂ ਨੇ ਇੱਟਾਂ ਉਹਨਾਂ ਨੇ ਮਾਰੀਆਂ ਕੁਝ ਬੰਦਿਆਂ
ਜੀ। ਜੀ।
ਬੰਦੇ ਨੂੰ ਬੁਲਾ ਕੇ
ਨੂੰ ਲਿਆ ਕੇ ਉਹਨਾਂ ਦਾ।
ਕੋਈ ਤੇਜ਼ਧਾਰ ਹਥਿਆਰ ਵੀ ਮਾਰੇ ਗਏ ਤੁਹਾਡੇ?
ਹਾਂਜੀ, ਉਹਨਾਂ ਨੇ ਹਥਿਆਰ ਵੀ ਮਾਰੇ ਆ, ਮੱਛੀ ਕੱਟਣ ਵਾਲੇ ਹਥਿਆਰ ਉਹਨਾਂ ਕੋਲ ਸੀ
ਜੋ ਮੱਛੀ ਕੱਟਣ ਵਾਲਾ ਜੀ।
ਜੀ।
ਤੇ ਉਹ ਅਸੀਂ ਉਹਨਾਂ ਨੇ ਸਿਰ 'ਚ ਮੇਰੇ ਮਾਰਿਆ ਤੇ ਮੇਰੇ
ਕੀ ਗੱਲ ਕਿੱਥੋਂ ਸ਼ੁਰੂ ਹੋਈ ਸੀ ਜੀ? ਕੀ ਗੱਲਬਾਤ ਹੋਈ?
ਅਸੀਂ ਕਿਹਾ ਵੀ ਤੁਸੀਂ ਸਾਡਾ ਗੇਟ ਤੇ ਕਬਜ਼ਾ ਕਿਉਂ ਕਰ ਰਹੇ ਆ?
ਉਹਨਾਂ ਨੇ ਸਰਕਾਰੀ ਜ਼ਮੀਨ
ਜੀ।
ਹੈਂ, ਸਾਡੇ ਕੋਲ ਸਾਰਾ ਕੁਛ ਰਸਤਾ ਹੈ ਉੱਥੇ, 24 ਸਾਡਾ ਗੇਟ ਹੈ, 15 ਸਾਲ ਤੋਂ ਅਸੀਂ ਉੱਥੇ ਫੈਕਟਰੀ ਹੈ ਸਾਡੀ।
ਤੇ ਕਬਜ਼ੇ ਕਰ ਲਏ।
ਜੀ।
ਤੇ ਅੱਜ ਉਹ ਆਣ ਕੇ ਕਹਿੰਦੇ ਜੀ ਇਹ ਤਾਂ ਪਲਾਟ ਹੈ, ਇਹਦਾ ਇਹ ਹੈ।
ਜੀ।
ਇਹਨਾਂ ਨੇ ਨਜਾਇਜ਼।
ਕਿੰਨੇ ਕੁ ਬੰਦਿਆਂ ਨੇ ਜਿਨ੍ਹਾਂ ਨੇ ਹਮਲਾ ਕੀਤਾ ਤੁਹਾਡੇ ਤੇ, ਕਿੰਨੇ ਬੰਦੇ?
25 ਤੋਂ 30 ਬੰਦੇ।
25 ਤੋਂ 30 ਬੰਦੇ ਸੀ।
ਜੀ, ਕਿੱਥੇ ਦੇ ਰਹਿਣ ਵਾਲੇ ਆ ਜੀ ਉਹ?
ਇਹ ਉੱਥੇ ਦੇ ਹੀ ਬੰਦੇ ਆ, ਇਹਨਾਂ ਦੇ ਰਾਮ ਪ੍ਰਸਾਦ ਮੇਨ ਉਹਨਾਂ ਦਾ ਵੀ ਮੈਂਬਰ ਜਿਹੜਾ ਹੈਗਾ ਵਾ,
ਲੀਡਰ ਬਣਿਆ ਫਿਰਦਾ।
ਜੀ, ਕੋਈ ਇਸ ਸੰਬੰਧੀ ਤੁਹਾਡੀ ਪਹਿਲੇ ਵੀ ਕੋਈ ਲੜਾਈ ਝਗੜਾ ਜਾਂ ਕੋਈ ਬਹਿਸ ਹੋਈ?
ਪ੍ਰਧਾਨ ਲੀਡਰ ਹੈ ਉਹਦਾ ਉਹਦਾ ਬੇਟਾ। ਪਹਿਲਾਂ ਹੋਇਆ, ਹਾਂਜੀ ਹੋਇਆ ਵਾ।
ਜੀ।
ਉਹ ਪਹਿਲਾਂ ਇਹਨਾਂ ਨੇ ਕਿਹਾ ਜੀ ਅੱਛਾ ਅਸੀਂ ਨਹੀਂ ਕਰੂੰਗੇ, ਇਹਨਾਂ ਨੇ ਫਿਰ ਵੀ ਪਿਸ਼ਾਬ ਘਰ ਸਾਡੇ ਗੇਟ ਦੇ ਮੂਹਰੇ ਬਣਾਇਆ ਹੋਇਆ।
ਇਸ ਸੰਬੰਧੀ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਹੈ ਜੀ?
ਪੁਲਿਸ ਕੰਪਲੇਂਟ ਕੀਤੀ ਹੋਈ ਹੈ, ਐਪਲੀਕੇਸ਼ਨ ਦਿੱਤੀ ਹੋਈ ਹੈ।
ਜੀ।
ਮਗਰ ਅੱਜ ਕੀ ਹੈ, ਉਹ ਕਹਿੰਦੇ ਜੀ ਸੀਐਮ ਸਾਹਿਬ ਆਏ ਹੋਏ ਆ, ਅਸੀਂ ਕੁਛ ਨਹੀਂ ਕਰ ਸਕਦੇ।
ਜੀ। ਜੀ।
ਉਹਨਾਂ ਨੂੰ ਅਸੀਂ, ਉਹ ਕਹਿੰਦੇ ਤੁਸੀਂ ਆਪਣਾ ਮਲਬਾ ਗੇਟ ਖੋਲ੍ਹਣ ਲਈ ਅਸੀਂ ਆਉਣਾ ਜਾਣਾ ਸੀ ਤੇ ਅਸੀਂ ਮਲਬਾ ਚੱਕਣ ਲੱਗੇ, ਉਹਨਾਂ ਨੇ ਸਾਡੇ ਨਾਲ ਆਣ ਕੇ ਮਾਰ ਕੁੱਟ ਸ਼ੁਰੂ ਕਰ ਦਿੱਤੀ।
ਜੀ। ਕੀ ਮੰਗ ਕੀ ਪ੍ਰਸ਼ਾਸਨ ਤੋਂ ਤੁਹਾਡੀ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ ਇਹਨਾਂ ਨੂੰ।
ਇਹਨਾਂ ਨੇ ਸਾਡੇ ਫਾਦਰ ਸਾਹਿਬ ਦੇ ਇਹਨਾਂ ਨੇ ਮੱਛੀ ਮਾਰਕੀਟ ਰਾਮ ਪ੍ਰਸਾਦ ਤੇ ਉਹਦੇ ਬੇਟੇ ਤੇ ਉਹਨਾਂ ਵੱਲੋਂ ਬੁਲਾਏ ਬਹੁਤ ਸਾਰੇ ਲੋਕ, ਘੱਟ ਤੋਂ ਘੱਟ 15 ਤੋਂ 20 ਲੋਕਾਂ ਨੇ ਫਾਦਰ ਸਾਹਿਬ ਦੇ ਇੱਟਾਂ ਮਾਰੀਆਂ।
ਤੁਹਾਡੇ ਫਾਦਰ ਸਾਹਿਬ ਨੂੰ ਕਿਹਨਾਂ ਤੋਂ?
ਇਲੀਗਲ ਕੰਮ ਕਰਦੇ ਪਏ, ਓਪਨ ਸਲੋਟਿੰਗ ਚੱਲਦੀ ਪਈ, ਸਰਕਾਰੀ ਜਗ੍ਹਾ ਤੇ ਗਲੀਆਂ 'ਚ ਕਬਜ਼ੇ ਕੀਤੇ ਹੋਏ ਹੈ, ਦੁਕਾਨਾਂ ਸਾਰੀਆਂ ਬਾਹਰ ਰੱਖੀਆਂ ਹੋਈਆਂ। ਪਰਸੋਂ ਇਹਨਾਂ ਨੇ ਸਾਡੀ ਫੈਕਟਰੀ ਦੇ ਬਾਹਰ ਇੱਟਾਂ ਸਿੱਟ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਤੇ ਸਾਡਾ ਰਾਹ ਬਲੌਕ ਕੀਤਾ। ਅੱਜ ਜਦ ਪੁਲਿਸ ਨੂੰ ਬੁਲਾਇਆ ਕਿ ਇਹ ਰਾਹ ਆਪਾਂ ਕਲੀਅਰ ਕਰ ਰਹੇ ਹਾਂ, ਤੁਸੀਂ ਆ ਜਾਓ, ਪੁਲਿਸ ਵਾਲੇ ਕਹਿੰਦੇ ਆਪਾਂ ਸੀਐਮ ਸਾਹਿਬ ਦੇ ਨਾਲ ਅੱਜ ਬਿਜ਼ੀ ਹਾਂ, ਅੱਜ ਨਹੀਂ ਆਉਂਗੇ। ਅਸੀਂ ਆਪਣੇ ਬੰਦੇ ਲਵਾ ਕੇ ਇੱਟਾਂ ਸਾਈਡ ਕਰਾ ਰਹੇ ਸੀ। ਇਹਨਾਂ ਦੇ 15 ਤੋਂ 20 ਬੰਦੇ ਆਏ, ਉਹਨਾਂ ਨੇ ਇੱਟਾਂ ਮਾਰ ਕੇ ਸਾਡੇ ਫਾਦਰ ਸਾਹਿਬ ਨੂੰ ਇੰਜਰਡ ਕੀਤਾ, ਸਾਡੀ ਫੈਕਟਰੀ ਦੇ ਗੇਟਾਂ ਤੇ ਇੱਟਾਂ ਮਾਰੀਆਂ। 15 ਸਾਲ ਪੁਰਾਣੀ ਫੈਕਟਰੀ ਦੇ ਰਸਤੇ ਨੂੰ ਕਹਿੰਦੇ ਆ ਕਿ ਇਸ ਮੇਰਾ ਪਰਸਨਲ ਪਲਾਟ ਹੈ, ਤੁਸੀਂ ਮੇਰੇ ਪਲਾਟ ਤੇ ਕਬਜ਼ਾ ਕੀਤਾ ਹੋਇਆ ਹੈ। ਇਹ 15 ਤੋਂ 20 ਬੰਦੇ ਆਏ ਆ ਜੀ। ਅਸੀਂ, ਮੇਰੇ ਵੱਡੇ ਭਾਈ ਸਾਹਿਬ, ਮੈਂ ਤੇ ਮੇਰੇ ਫਾਦਰ ਸਾਹਿਬ, ਤਿੰਨ ਲੋਕ ਖੜੇ ਸੀ। ਆਪਾਂ ਆਪਣਾ ਰਸਤਾ ਕਲੀਅਰ ਕਰਾ ਰਹੇ ਸੀ। ਉਹਨਾਂ ਕੋਲ ਜੀ ਮੱਛੀ ਵੱਢਣ ਵਾਲੇ ਬਰਛੇ ਸੀਗੇ ਸਾਰੇ ਉਹਨਾਂ ਦੇ। ਸਾਡੇ ਕੋਲ ਕੁਝ ਵੀ ਨਹੀਂ, ਆਪਾਂ ਸਾਈਡ ਤੇ ਕਰਾ ਰਹੇ ਸੀ, ਉਹਨਾਂ ਦੇ ਬੰਦਿਆਂ ਨੇ ਇੱਟਾਂ ਮਾਰਨੀਆਂ ਸਾਡੇ ਸ਼ੁਰੂ ਕਰ ਦਿੱਤੀਆਂ। ਸੀਸੀਟੀਵੀ ਵਗੈਰਾ ਸਭ ਹੈ ਸਾਡੇ ਕੋਲ, ਸਾਡੇ ਕੋਲ ਸਾਰਾ ਵੀਡੀਓ ਐਵੀਡੈਂਸ ਹੈ। ਅਸੀਂ ਇਹੀ ਕਹਿੰਦੇ ਆ, ਉਧਰੋਂ ਸਾਰੀ ਮੱਛੀ ਮਾਰਕੀਟ ਹਟਾਈ ਜਾਏ, ਜਿਹੜੇ ਵੀ ਇਲੀਗਲ ਕਬਜ਼ੇ ਕੀਤੇ ਉਹ ਸਾਰੇ ਹਟਾਏ ਜਾਣ ਤੇ ਪ੍ਰਸ਼ਾਸਨ ਤੋਂ ਸੁਰੱਖਿਆ ਮੰਗਦੇ ਆ ਕਿਉਂਕਿ ਉੱਥੇ ਸੁਰੱਖਿਅਤ ਨਹੀਂ ਹੈ ਕੋਈ ਵੀ। ਸ਼ੇਰਪੁਰ ਮੱਛੀ ਮਾਰਕੀਟ।